Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸ਼੍ਰੀ ਦਾਇਮਾ ਹਰੀਸ਼ ਕੁਮਾਰ, ਸੀਨੀਅਰ ਕਪਤਾਨ ਪੁਲਿਸ ਗੁਰਦਾਸਪੁਰ ਦੀ ਪ੍ਰਧਾਨਗੀ ਹੇਠ ਸੰਪਰਕ ਪ੍ਰੋਗਰਾਮ ਤੇ ਆਮ ਪਬਲਿਕ ਅਤੇ ਮੋਹਤਬਰਾਂ ਵਿਅਕਤੀਆਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ ਜੁਗਰਾਜ ਸਿੰਘ ਐਸਪੀ ਐਚ ਵੀ ਮੌਜੂਦ ਸਨ। ਇਸ ਮੀਟਿੰਗ ਵਿੱਚ ਇੱਕ ਸੌ ਪੰਜਾਹ ਦੇ ਕਰੀਬ ਵਿਅਕਤੀ ਸ਼ਾਮਿਲ ਹੋਏ। ਸਥਾਨਕ ਨਿੱਜੀ ਪੈਲਸ ਗੁਰਦਾਸਪੁਰ ਵਿਖੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ, ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦੇ ਅਤੇ ਆਮ ਪਬਲਿਕ ਨਾਲ ਗੱਲ ਕਰਦਿਆਂ ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਗੁਰਦਾਸਪੁਰ ਪੁਲਿਸ ਵੱਲੋਂ ਪੁਲਿਸ ਪਬਲਿਕ ਪਾਰਟਨਰਸ਼ਿਪ ਪ੍ਰੋਗਰਾਮ ਦਾ ਕਰਵਾਇਆ ਗਿਆ ਹੈ, ਜਿਸ ਵਿੱਚ ਪੁਲਿਸ ਅਤੇ ਜਨਤਾ ਮਿਲ ਕੇ ਨਸ਼ਿਆਂ, ਚੋਰੀਆਂ, ਖੋਹਾਂ, ਪਰਾਲੀ ਸਾੜਨ ਆਦਿ ਵਰਗੀਆਂ ਸਮੱਸਿਆਵਾਂ ਨੂੰ ਸਮਾਜ ਵਿੱਚੋਂ ਖਤਮ ਕਰਨ ਅਤੇ ਸਮਾਜ ਨੂੰ ਅਪਰਾਧ ਮੁਕਤ ਅਤੇ ਰਹਿਣ ਯੋਗ ਬਣਾਉਣ ਲਈ ਸਾਂਝੇ ਤੌਰ ਤੇ ਲੜਨਗੇ। ਉਨ੍ਹਾਂ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨਾਲ ਪੁਲਿਸ ਅਤੇ ਜਨਤਾ ਦਰਮਿਆਨ ਸਹਿਯੋਗ ਵਧੇਗਾ। ਐਸਐਸਪੀ ਨੇ ਕਿਹਾ ਕਿ ਇਸ ਮੀਟਿੰਗ ਦਾ ਮੁੱਖ ਮੰਤਵ ਪੁਲਿਸ ਪਬਲਿਕ ਦੇ ਸਬੰਧਾਂ ਵਿੱਚ ਹੋਰ ਨੇੜਤਾ ਲਿਆਉਣਾ ਅਤੇ ਨਸ਼ਿਆਂ ਦੀ ਰੋਕਥਾਮ ਅਤੇ ਭੈੜੇ ਪ੍ਰਭਾਵ ਬਾਰੇ ਜਾਗਰੂਕ ਕਰਨਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮਾਨਯੋਗ ਡੀਜੀਪੀ ਪੰਜਾਬ ਵੱਲੋਂ ਅ, ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਉਹਦੇ ਤਹਿਤ ਸੰਪਰਕ ਪ੍ਰੋਗਰਾਮ ਜਿਹੜਾ ਹੈ ਉਹ ਅ, ਸ਼ੁਰੂ ਕੀਤਾ ਗਿਆ ਹੈ। ਇੱਥੇ ਅਸੀਂ ਅ, ਗੁਰਦਾਸਪੁਰ ਦੇ ਵਿੱਚ ਜਿਹੜੇ ਅ, ਇੱਥੇ ਦੇ ਲੋਕੀ ਹੈਗੇ ਨੇ, ਜੋ ਕਮੇਟੀ ਦੇ ਮੈਂਬਰ ਹੈ, ਵੱਖ-ਵੱਖ ਸਟੂਡੈਂਟ ਹੈ, ਸੈਲਫ ਹੈਲਪ ਗਰੁੱਪ ਦੇ ਮੈਂਬਰ ਹੈ ਜਾਂ ਫਿਰ ਜਿਹੜੇ ਯੂਥ ਕਲੱਬਸ ਹਨ ਉਹਨਾਂ ਦੇ ਮੈਂਬਰ, ਉਹਨਾਂ ਨੂੰ ਬੁਲਾਇਆ ਗਿਆ। ਕਈ ਸਾਰੇ ਡੀ ਐਡਿਕਟ ਜਿਨ੍ਹਾਂ ਨੇ ਪਹਿਲਾਂ ਨਸ਼ਾ ਛੱਡਿਆ ਹੋਇਆ, ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਦਾ ਫੀਡਬੈਕ ਲਿਆ ਗਿਆ। ਬੇਸਿਕਲੀ ਇਹ ਪ੍ਰੋਗਰਾਮ ਦਾ ਮੋਟਿਵ ਹੈ ਕਿ ਆਪਾਂ ਲੋਕਾਂ ਦੇ ਨਾਲ ਕੰਟੈਕਟ ਕਰੀਏ, ਉਹਨਾਂ ਦੀ ਸਮੱਸਿਆ ਵੀ ਸੁਣਨੀ ਹੈ ਤੇ ਉਹਨਾਂ ਦੇ ਹੱਲ ਕਈ ਵਾਰ ਲੋਕਾਂ ਦੇ ਕੋਲ ਹੁੰਦੇ ਹੈ, ਉਹਨਾਂ ਦੀ ਗੱਲਾਂ ਵੀ ਸੁਣਨੀਆਂ। ਕਈ ਸਾਰੇ ਇਹਦੇ ਵਿੱਚ ਕਈ ਚੰਗੇ ਵਿਚਾਰ ਵੀ ਆਏ, ਕਈ ਸੁਜੈਸ਼ਨਸ ਵੀ ਆਏ ਨੇ, ਉਹ ਅਸੀਂ ਨੋਟ ਡਾਊਨ ਕੀਤੇ ਆ ਤੇ ਅਸੀਂ ਹੁਣ ਇਹਨੂੰ ਰੈਗੂਲਰ ਫੀਚਰ ਬਣਾ ਕੇ ਇੱਕ ਪੂਰੇ ਮਹੀਨੇ ਦਾ ਪ੍ਰੋਗਰਾਮ ਜਿਹੜਾ ਉਹ ਚਾਲੂ ਕਰਾਂਗੇ, ਤਾਂ ਕਿ ਅਸੀਂ ਪੂਰੇ ਡਿਸਟ੍ਰਿਕਟ ਨੂੰ ਕਵਰ ਕਰ ਸਕੀਏ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਦੇ ਲੋਕਾਂ ਦੇ ਵਿੱਚ ਵਿਚਰ ਕੇ, ਉਹਨਾਂ ਦੀ ਗੱਲਾਂ ਸੁਣ ਕੇ, ਫੀਡਬੈਕ ਦੇ ਕੇ ਆਪਣੀ ਕਾਰ- ਜਿਹੜੀ ਸਾਡੀ ਕਾਰਜਸ਼ੈਲੀ ਹੈ ਉਹਨੂੰ ਹੋਰ ਬਿਹਤਰ ਕਰ ਸਕੀਏ, ਤਾਂ ਕਿ ਅਸੀਂ ਲੋਕਾਂ ਦੀ ਸੇਵਾ ਹੋਰ ਬਿਹਤਰ ਢੰਗ ਨਾਲ ਕਰ ਸਕੀਏ। ਸੋਸ਼ਲ ਮੀਡੀਆ ਤੋਂ ਜਾਂ ਕਿਤੇ ਵੀ ਕਿਸੇ ਚੈਨਲ ਤੋਂ ਆਉਂਦੀ ਹੈ, ਜਨਰਲੀ ਮੈਨੂੰ WhatsApp ਦੇ ਰਾਹੀਂ ਮਿਲ ਜਾਂਦੀ ਹੈ, ਤਾਂ ਅਸੀਂ ਉਹ ਉੱਤੇ ਸਪੈਸ਼ਲ ਟੀਮਸ ਆਪਣੀ ਭੇਜ ਕੇ ਤੇ ਲੋਕਲ ਟੀਮਸ ਨਾ ਭੇਜੀਏ, ਤਾਂ ਕਿ ਲੋਕਾਂ ਨੂੰ ਵੀ ਥੋੜਾ ਫੇਥ ਹੋਰ ਵੱਧ ਜਾਂਦਾ ਹੈ। ਤਾਂ ਅਸੀਂ ਸਪੈਸ਼ਲ ਟੀਮਸ ਨੂੰ ਭੇਜ ਕੇ ਉੱਥੇ ਚੈੱਕ ਕਰਾਂਗੇ, ਜੋ ਵੀ ਕੁਝ ਉੱਥੇ ਹੁੰਦੀ ਹੈ ਰਿਕਵਰੀ, ਅਕੋਰਡਿੰਗ ਟੂ ਲਾਅ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ।